ਬਾਬਿਆਂ ਦੀ ਸਭਾ ਲੰਗੀ ਨਾ ਇੱਕ ਹਲਵਾਈ ਨੇ ਇਹ ਬਚਨ ਸੁਣਾਇਆ ਬੜੇ ਪਿਆਰ ਦਾ ਸੱਚੀ ਘਟਨਾ ਜੀ ਉਹ ਹਲਵਾਈ ਕਹਿੰਦਾ ਬਾਬਾ ਜੀ ਮੇਰੇ ਤੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ ਦਾ ਮਾਰ ਕੇ ਨਾ ਚਿਹਰੇ ਤੇ ਹੱਥ ਆਪਣੇ ਦਾੜੇ ਤੇ ਸੋਹਣਾ ਸਰੂਪ ਗੁਰੂ ਦਾ ਖਾਲਸਾ ਸਜਾਇਆ ਕਹਿੰਦਾ ਮੇਰੇ ਤੇ ਕਿਰਪਾ ਕੀਤੀ ਸਤਿਗੁਰਾਂ ਨੇ ਮੈਂ ਤੇ ਉਹਨੂੰ ਪਹਿਲਾਂ ਮਿਲਿਆ ਨਹੀਂ ਹਾਂ ਪਹਿਲਾਂ ਵਾਲਾ ਸਰੂਪ ਨਹੀਂ ਸੀ ਮੈਂ ਵੇਖਿਆ ਉਹਦਾ ਮੈਂ ਆਪਣੀ ਉਤਸੁਕਤਾ ਨਾਲ ਪੁੱਛਿਆ ਕਿਵੇਂ ਕਿਵੇਂ ਕਿਰਪਾ ਕੀਤੀ ਕਹਿੰਦਾ ਮੈਂ ਨਸ਼ਾ ਕਰਦਾ ਅਸਾਂ ਰੋਜ਼ ਸ਼ਰਾਬ ਪੀਉਂਦਾ ਦੀਹਾਂ ਮੈਂ ਤੇ ਮੈਂ ਆਪਣੇ ਕੋਈ ਨਸ਼ਾ ਨਹੀਂ ਸੀ ਛੱਡਦਾ ਮੈਂ ਜੇਬ 'ਚ ਵੀ 24 ਘੰਟੇ ਨਸ਼ਾ ਰੱਖਿਆ ਨਾ ਹੁਣ ਮੈਨੂੰ ਪਤਾ ਨਹੀਂ ਉਹ ਗਦੇਲੀਆਂ ਜਿਹੇ ਲਾਉਂਦੇ ਹੁੰਦੇ ਮੁੰਡੇ ਆਪਣੇ ਬੁੱਲਾਂ 'ਚ ਉਹ ਕਹਿੰਦਾ ਉਹ ਵੀ ਮੈਂ ਸਾਰੇ ਸਾਰਾ ਕੁਝ ਹੀ ਕਰੀ ਤੁਰਿਆ ਹੁੰਦਾ ਹਾਂ ਮੈਂ ਤੇ ਕਹਿੰਦਾ ਮੈਨੂੰ ਨਾ ਵੀ ਸਾਡੇ ਸੱਜਣਾ ਉਹ ਫਤੇਗੜ ਸਾਹਿਬ ਲਾਉਂਦੇ ਜੇ ਲੰਗਰ ਤੇ ਕਹਿੰਦੇ ਉਹਨਾਂ ਦਾ ਫੋਨ ਆ ਗਿਆ ਵੀ ਆਪਣੇ ਸਿੰਘਾਂ ਨੂੰ ਲਵਾਈ ਨਹੀਂ ਲੱਭਣ ਡਿਆ ਤੇ ਤੂੰ ਲਵਾਇਆ ਚਾਰ ਪੰਜ ਦਿਨ ਉੱਤੇ ਤੇ ਕਹਿੰਦਾ ਮੇਰੀ ਘਰ ਵਾਲੀ ਕੋਲ ਬੈਠੀ ਸੀ ਤੇ ਮੈਂ ਅਜੇ ਪਾਉਣੀ ਲੱਗਾ ਹਾਂ ਦਾਰੂ ਪਿਆਲਾ ਕਰਨੀ ਲੱਗਾ ਹਾਂ ਸਾਂ ਸ਼ਾਮ ਦਾ ਟਾਈਮ ਤੇ ਘਰ ਵਾਲੀ ਕੋਲ ਬੈਠੀ ਉਹ ਤੇ ਰੋਜ਼ ਹੀ ਕਹਿੰਦੀ ਸੀ ਵੀ ਨਾ ਐਦਾਂ ਕਰਿਆ ਕਰੋ ਕਹਿੰਦਾ ਉਹਨਾਂ ਦਾ ਫੋਨ ਆ ਗਿਆ ਤੇ ਮੈਂ ਲਾਉਡ ਸਪੀਕਰ ਤੇ ਲਾਇਆ ਚੱਲ ਨਾਲੇ दारू ਪੀਵਾਂਗਾ ਤੇ ਨਾਲੇ ਗੱਲ ਕਰੀ ਜਾਵਾਂਗਾ ਕਹਿੰਦਾ ਉਹਨੇ ਬਾਬਿਆਂ ਦਾ ਨਾਂ ਲਿਆ ਮੈਂ 2 ਮਿੰਟ ਵਾਸਤੇ ਗਲਾਸ ਛੱਡਤਾ 2 ਮਿੰਟ ਵਾਸਤੇ ਮੈਂ ਗਲਾਸ ਛੱਡਤਾ ਵੀ ਚੱਲ ਪਹਿਲਾਂ ਇਹਦੀ ਗੱਲ ਸੁਣ ਲਾ ਉਹ ਕਹਿੰਦਾ ਵੀ ਆਪਣਾ ਨਾ ਜਿਹੜਾ ਲਵਾਈ ਹੈ ਨਾ ਉਹ ਜਾ ਨਹੀਂ ਰਿਹਾ ਮੁੱਕਰ ਗਿਆ ਤੇ ਤੂੰ ਲਵਾਇਆ ਚਾਰ ਪੰਜ ਦਿਨ ਉੱਥੇ ਸਵਾਚ ਕਹਿੰਦਾ ਹੁਣ ਉਹਨੂੰ ਕੀ ਪਤਾ ਵੀ ਮੈਂ ਤੇ ਪਿਆਲੀ ਮੂਰੇ ਰੱਖੀ ਆ ਤੇ ਮੈਂ ਉਹਨੂੰ ਕਿਹਾ ਵੀ ਨਹੀਂ ਮੈਂ ਨਹੀਂ ਲਵਾ ਸਕਦਾ ਕਹਿੰਦਾ ਉਹਨੇ ਆਵਾਜ਼ ਦਿੱਤੀ ਮੈਨੂੰ ਵਿੱਚੋਂ ਫੋਨ ਦੇ ਕਹਿੰਦਾ ਕੋਈ ਗੱਲ ਨਹੀਂ ਤੇਰੀ ਦਿਹਾੜੀ ਨੂੰ ਵੱਧ ਪੈਸੇ ਦਿਆਂਗੇ ਜਿੰਨੇ ਤੂੰ ਇੱਥੇ ਲੈਣਾ ਪਰ ਹੁਣ ਗੱਲ ਮਜਬੂਰੀ ਦੀ ਹੋ ਗਈ ਐ ਜਾ ਲੰਗਰ 'ਚ ਉੱਥੇ ਕੰਮ ਕਰਾਇਆ ਹਲਵਾਈ ਨਹੀਂ ਮਿਲਦਾ ਪਿਆ ਮੈਂ ਕਹਿੰਦਾ ਤੈਨੂੰ ਬੜੇ ਮਾਨ ਨਾਲ ਫੋਨ ਕੀਤਾ ਕਹਿੰਦਾ ਜੀ ਮੈਂ ਬੱਸ ਉਹਦੀ ਗੱਲ ਅਧੂਰੀ ਸੁਣ ਕੇ ਫੋਨ ਕੱਟਤਾ ਕਿਤੇ ਹੋਰ ਹੀ ਬੋਲੀ ਜਾਂਦਾ ਵੀ ਮੈਂ ਜਾਣਾ ਹੀ ਨਹੀਂ ਜਦ ਕਹਿੰਦਾ ਹੁਣ ਉਹ दारू ਦੀ ਪਿਆਲੀ ਨੂੰ ਮੇਰੇ ਹੱਥ ਪਾਉਣੀ ਲੱਗਾ ਤੇ ਮੇਰੀ ਘਰਵਾਲੀ ਕਹਿੰਦੀ ਕਿ ਡੇਨਪਾਗਿਓ ਤੁਸੀਂ ਏਡੇ ਨਪਾਗੇ ਉਹ ਕਹਿੰਦੀ ਉਹਥੇ ਲੋਕੀ ਆਪਣਾ ਕੰਮਕਾਰ ਛੱਡ ਕੇ ਸੇਵਾ ਕਰਨ ਜਾਂਦੇ ਜੇ ਸੇਵਾ ਤੇ ਤੂੰ ਤੂੰ ਪੈਸੇ ਲੈ ਕੇ ਵੀ ਨਹੀਂ ਕਰਨ ਜਾ ਰਿਹਾ ਐਡਾ ਨਪਾਕਾ ਬੰਦਾ ਨਾਲੇ ਤੈਨੂੰ ਕਹੀ ਜਾਂਦੇ ਵੀ ਤੂੰ ਅੱਗੇ 1200 ਲੈਣਾ ਤੈਨੂੰ 2000 ਦੇਾਂਗੇ ਤੇ ਤੂੰ ਪੈਸੇ ਲੈ ਕੇ ਵੀ ਨਹੀਂ ਜਾ ਰਿਹਾ ਕਹਿੰਦਾ ਉਹ ਉੱਠ ਕੇ ਗੁੱਸੇ ਨਾਲ ਚਲੀ ਗਈ ਜਿੱਦਾਂ ਘਰ 'ਚ ਹੁੰਦਾ ਨਾ ਮਾਹੌਲ ਜਾ ਕਹਿੰਦਾ ਉਹ ਉੱਠ ਕੇ ਚਲੀ ਗਈ ਤੇ ਮੇਰੇ ਨਾਲ ਸਿੱਧੀ ਦਿਲ ਤੇ ਵਜੀ ਵੀ ਸੱਚੀ ਐਡਾ ਨਪਾਕਾ ਕਹਿੰਦਾ ਜੀ ਉਹ ਗਲਾਸੀ ਉੱਥੇ ਪਈ ਦੀ ਪਈ ਰਹਿ ਗਈ ਵੀ ਜੇ ਹੁਣ ਕਿਤੇ ਮੈਨੂੰ ਸਵੇਰੇ ਜਾਣਾ ਪਿਆ ਤੇ ਮੂੰਹ ਚ ਆਉਣੀ ਹਵਾੜ ਜੇ ਮੈਂ ਹੁਣ ਪੀ ਲਈ ਤੇ ਕਹਿੰਦਾ ਮੈਂ ਉਹ ਚਲੀ ਗਈ ਤੇ ਗਲਾਸੀ ਪਈ ਹੈ ਤੇ ਮੈਂ ਫੋਨ ਚੁੱਕਿਆ ਤੇ ਨੰਬਰ ਮਲਾਇਆ ਉਸੇ ਨੂੰ ਜਿਹਦਾ ਆਇਆ ਸੀ ਮੈਂ ਉਹਨੂੰ ਕਿਹਾ ਵੀ ਚੰਗਾ ਸਵੇਰੇ ਚੱਲਾਂਗੇ ਫੇਰ ਕਹਿੰਦਾ ਮੈਨੂੰ ਲੈ ਜਾਇਆ ਜੇ ਆਪਾਂ ਚੱਲਾਂਗੇ ਕਹਿੰਦਾ ਠੀਕ ਹੈ ਠੀਕ ਆ ਤੈਨੂੰ ਪੈਸੇ ਦੇਾਂਗੇ ਉੱਥੋਂ ਹੀ ਦੇ ਕੇ ਤੋਰਾਂ ਕਹਿੰਦਾ ਪੈਸਿਆਂ ਵਾਲੀ ਕੋਈ ਗੱਲ ਨਹੀਂ ਦੇਣੇ ਪੈਸੇ ਦੇਣੇ ਕੋਈ ਗੱਲ ਨਹੀਂ ਆਪਾਂ ਚੱਲਾਂਗੇ ਕਹਿੰਦਾ ਨਾਲੇ ਮੈਂ ਸੋਚੀ ਜਾਂਣਾ ਫੋਨ ਕੱਟਣ ਤੋਂ ਬਾਅਦ ਵੀ ਵਾਅਦਾ ਤੇ ਕਰ ਲਿਆ ਮੈਂ ਤੇ ਆ ਬੁੱਲਾ ਨੀਚੇ ਜਿਹੜਾ ਲਾਉਣਾ ਏ ਤੇ ਇਹਦੇ ਬਿਨਾ ਤੇ ਮੈਂ ਬਿੰਦ ਨਹੀਂ ਰਹਿੰਦਾ दारू ਪਿਆਲਾ ਮੇਰਾ ਰੋਜ਼ ਦਾ ਤੇ ਹੁਣ ਮੈਂ ਵਾਅਦਾ ਕਰ ਲਿਆ ਤੇ ਕਹਿੰਦਾ ਵੀ ਚਲੋ ਮੈਂ ਸੋਚਿਆ ਵੀ ਹੁਣ ਕੀ ਬਣੇ ਵੀ ਆਪਣੀ ਜੇਬ ਚੋਂ ਸਾਰਾ ਸਾਜੋ ਸਮਾਨ ਕੱਢਿਆ ਵੀ ਹੁਣ ਮੈਂ ਬਾਬਿਆਂ ਦੇ ਜਾਣਾ ਤੇ ਕਹਿੰਦਾ ਸਾਰੀਆਂ ਜੇਬਾਂ ਸਾਫ਼ ਕੀਤੀਆਂ ਘਰ ਵਾਲੀ ਦੀ ਬੜੀ ਖੁਸ਼ ਹੋਈ ਵੀ ਚੱਲ ਕਿਤੇ ਮੰਨ ਗਿਆ ਰਾਤੀ दारू ਵੀ ਨਹੀਂ ਪੀਤੇ ਨਹੀਂ ਹੁਣ ਸਵੇਰ ਤੱਕ ਹਵਾੜ ਮਾਰਨੀ ਸੀ ਮੂੰਹ ਚੋਂ ਕਹਿੰਦਾ ਵੀ ਮੈਂ ਤੇ ਤਾਂ ਨਹੀਂ ਹੀ ਪੀਤੀ ਵੀ ਲੰਗਰ ਵਾਲਿਆਂ ਨਾਲ ਟਰਾਲੀ 'ਚ ਜਾਵਾਂਗੇ ਮੂੰਹ ਥੋੜੀ ਢੱਕੀ ਰੱਖਾਂਗੇ ਕਹਿੰਦਾ ਜੀ ਉਹ ਪਿਆਲੀ ਉੱਥੇ ਪਈ ਰਹਿ ਗਈ ਮੈਂ ਉਹਨਾਂ ਨਾਲ ਲੰਗਰ 'ਚ ਚਲਾ ਗਿਆ ਕਹਿੰਦਾ ਨੌਜਵਾਨ ਵੇਖੇ ਜੀ ਕਹਿੰਦਾ ਉਹਨਾਂ ਦੀ ਰਸਨਾ ਉੱਤੇ ਜਿਹੜੇ ਆਮ ਹੀ ਗਾਲਾਂ ਕੱਢਦੇ ਫਿਰਦੇ ਹੁੰਦੇ ਆ ਨਾ ਮਾਵਾ ਭੈਣਾਂ ਦੀਆਂ ਕਹਿੰਦਾ ਨੌਜਵਾਨ ਬਾਬਾ ਧੰਨ ਬਾਬਾ ਜੋਰਾਵਰ ਧੰਨ ਬਾਬਾ ਫਤਿਹ ਸਿੰਘ ਧੰਨ ਮਾ ਗੁਜਰਕੌਰ ਕਹਿੰਦਾ ਜੀ ਉਹ ਤਾਂ ਤੜਕੀ ਉੱਠ ਗਏ 1.5 ਵਜੇ ਰਾਤੀ ਵੀ ਸਵੇਰੇ ਆਪਾਂ 6 ਵਜੇ ਲੰਗਰ ਸ਼ੁਰੂ ਕਰਨਾ ਕਹਿੰਦਾ ਮੈਂ ਸੋਚਿਆ ਤਾਂ ਵਿਆਹ ਨਾਲੋਂ ਵੀ ਔਖਾ ਕੰਮ ਕਿਤੇ ਪਰ ਕਹਿੰਦਾ ਮੈਨੂੰ ਹਰਾਨੀ ਬੜੀ ਹੋਈ ਜਿਹੜੇ ਨੌਜਵਾਨ ਆਪਣੀ ਮਾਂ ਤੇ ਪਿਓ ਦੀਆਂ ਗਾਲਾਂ ਸੁਣ ਕੇ ਨਹੀਂ ਉੱਠਦੇ ਉਹ ਬਾਬਿਆਂ ਦਾ ਕਿੰਨਾ ਪਿਆਰ 1.5 ਵਜੇ ਉੱਠੀ ਫਿਰਦੇ ਆ ਕਹਿੰਦਾ ਮੈਨੂੰ ਬੜਾ ਪ੍ਰਭਾਵਿਤ ਕੀਤਾ ਉਸ ਚੀਜ਼ ਨੇ ਵੀ ਸੱਜਣਾ ਹੁਣ 2000 ਦੇ ਲਾਲਚ ਚ ਨਹੀਂ ਆ ਕਹਿੰਦਾ ਆਪਾਂ ਕੰਮ ਕਰਨਾ ਕਹਿੰਦਾ ਅੰਦਰ ਤੇ ਬੜਾ ਉਸ਼ਾਲੇ ਮਾਰੀ ਮੈਂ ਰਾਤ ਤੇ ਸੁੱਤਾ ਹੀ ਨਹੀਂ ਮੈਨੂੰ ਪੀਤੇ ਵੇਣਾ ਨੀਂਦ ਨਹੀਂ ਆਉਂਦੀ ਇੱਕ ਰਾਤ ਮੈਂ ਪਹਿਲਾਂ ਕੱਢ ਕੇ ਆਇਆ ਕਿਤੇ ਘੜੀ ਪੈਰ ਟਰਾਲੀ ਚ ਮੈਂ ਅੱਖ ਲਾਈ ਸੀ ਇੱਥੇ ਵੀ ਮੇਰੀ ਜਾਗੂ ਮਿੱਟੀ ਚ ਰਾਤ ਲੰਘੀ ਕੁਝ ਇਹਨਾਂ 1.5 ਵਜੇ ਰੌਲਾ ਪਾ ਕੇ ਜਗਾ ਦਿੱਤਾ ਕਹਿੰਦਾ ਉਹ ਤੇ ਬਾਬਾ ਜੋਰਾ ਵਰ ਬਾਬਾ ਫਤੇ ਧਨਮਾ ਗੁਜਰ ਕੌਰ ਕਰਦੇ ਕਰਦੇ ਪਤਾ ਹੀ ਨਹੀਂ ਲੱਗਾ ਜੀ ਕਹਿੰਦਾ ਮੈਨੂੰ ਤੇ ਮੈਨੂੰ ਇਹ ਨਹੀਂ ਸਮਝ ਆਈ ਵੀ ਮੈਨੂੰ ਕਾਦੇ ਵਾਸਤੇ ਲੈ ਕੇ ਆਏ ਖੁਰਚਣਾ ਵੀ ਕਹਿੰਦੇ ਲਿਆ ਬਾਬਾ ਸਾਨੂੰ ਦੱਸ ਕਿੱਦਾਂ ਮਾਰਨਾ ਜੇ ਉਹ ਵੀ ਮਾਰੀ ਜਾਣ ਜਿਹੜਾ ਕੁਝ ਉਹਨਾਂ ਨੂੰ ਕਹਾਂ ਕਹਿੰਦਾ ਉਹ ਤੇ ਇਦਾਂ ਕਰਨ ਜਿੱਦਾਂ ਪਤਾ ਨਹੀਂ ਕੀ ਹੁੰਦਾ ਵੀ ਚਾਹੀ ਚੜ ਗਿਆ ਕਿਤੇ ਸੇਵਾ ਦਾ ਮੈਂ ਉਹਨਾਂ ਦੇ ਮੂੰਹਾਂ ਵੱਲ ਵੇਖੀ ਜਾਵਾਂ ਉਹ ਮੈਂ ਤੇ 2000 ਦੇ ਲਾਲ ਚਚਾਇਆ ਤੁਸੀਂ ਤੁਹਾਨੂੰ ਕੀ ਮਿਲਣਾ ਕਹਿੰਦਾ ਜੀ ਸੱਚੀ ਦੱਸਾਂ ਮੈਨੂੰ ਨਹੀਂ ਪਤਾ ਲੱਗਾ ਵੀ ਮੇਰੇ ਤਿੰਨ ਦਿਨ ਕਦੋਂ ਲੰਘ ਗਏ ਜਦੋਂ ਦੇਖੋ ਵਾਹਿਗੁਰੂ ਜੀ ਦਾਲਾ ਵਾਹਿਗੁਰੂ ਜੀ ਪ੍ਰਸ਼ਾਦਾ ਕਹਿੰਦਾ ਵਾਹਿਗੁਰੂ ਵਾਹਿਗੁਰੂ ਸੋਣਿਆ ਵਾਹਿਗੁਰੂ ਵਾਹਿਗੁਰੂ ਸੋਣਿਆ ਕਹਿੰਦਾ ਅੰਦਰ ਚ ਰੌਣਕ ਭਰ ਗਈ ਜੀ ਅੰਦਰ ਚ ਰੌਣਕ ਭਰੀ ਤੇ ਮੇਰਾ ਚਿੱਤ ਕੀਤਾ ਵੀ ਸਜਣਾ ਹੁਣ ਜੇ दारू ਬਿਨਾਂ ਨੀਂਦ ਆਉਣੀ ਲੱਗ ਪਈ ਐ ਨਾ ਹੁਣ दारू ਨਹੀਂ ਪੀਣੀ ਆਪਾਂ ਹੁਣ ਨਹੀਂ ਪੀਣੀ ਆ ਕਹਿੰਦਾ ਮੈਂ ਉੱਥੇ ਖੜੇ ਨੇ ਬੇਨਤੀ ਕੀਤੀ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਐਡੀ ਦੁਨੀਆ ਤੁਹਾਡੇ ਕਦਮ ਬੋਸ਼ੀ ਕਰਨ ਵਾਸਤੇ ਆਈ ਮਾਂ ਗੁਜਰ ਕੌਰ ਇੰਨੀ ਦੁਨੀਆ ਤੁਹਾਡੇ ਬੁੱਕਲ ਦਾ ਪਿਆਰ ਲੈਣ ਆਈ ਤੇ ਕਹਿੰਦਾ ਮਾਂ ਮੈਨੂੰ ਪਿਆਰ ਦੇ ਮੇਰਾ ਨਸ਼ਾ ਛੁਡਾ ਦੇ ਕਹਿੰਦਾ ਕਹਿੰਦਾ ਮੇਰੇ ਮਨ ਚ ਬਣਿਆ ਮੈਂ ਪ੍ਰਸ਼ਾਦਾ ਬਣਾਈ ਜਾਣਾ ਕਰੀ ਜਾਣਾ ਤੇ ਕਹਿੰਦਾ ਫਿਰ ਮੇਰਾ ਮਨ ਕੀਤਾ ਵੀ ਸਜਣਾ ਓਏ ਆਪਾਂ ਮਰਤ ਛੱਕ ਕੇ ਚੱਲੀਏ ਘਰ ਨੂੰ ਸਵਾਚੂ ਅਮਰ ਸ਼ਕ ਕੇ ਚਲੀਏ ਕਹਿੰਦਾ ਆਪਾਂ ਕਹਿੰਦਾ ਜੀ ਮੈਂ ਅੰਮ੍ਰਿਤ ਛਕ ਲਿਆ ਮੈਂ ਆਪਣੇ ਆਪ ਤੇ ਹੈਰਾਨ ਆ ਵੀ ਮੈਨੂੰ ਕੀ ਹੋ ਗਿਆ ਮੈਂ ਆਪਣੇ ਆਪ ਤੇ ਹੈਰਾਨ ਹੁਈ ਜਨਾ ਮੇਰੇ ਨਾਲ ਕੀ ਖੇਡ ਵਰਤੀ ਜਾਂਦੀ ਹੈ ਕਹਿੰਦਾ ਮੈਂ ਅੰਮ੍ਰਿਤ ਛਕਿਆ ਪੰਜਵੇਂ ਦਿਨ ਮੈਂ ਘਰ ਆਇਆ ਤੇ ਮੇਰੀ ਧੀ ਮੈਨੂੰ ਆ ਕੇ ਕਹਿੰਦੀ Papa ਕੀ ਲਿਆਇਓ ਜਿਵੇਂ ਬੱਚੇ ਕਰਦੇ ਹੁੰਦੇ ਨੇ ਨਾ ਚਾਹ ਪੰਜਾਂ ਦਿਨਾਂ ਬਾਅਦ ਪਿਓ ਜਾਵੇ ਘਰ ਤੇ ਬੱਚੇ ਲੱਤਾਂ 'ਚ ਵੜ ਕੇ ਚਿੰਬੜ ਕੇ ਜੱਫੀ ਪਾ ਕੇ ਕਹਿੰਦੇ ਕੀ ਲੈ ਕੇ ਆਇਓ ਕਹਿੰਦਾ ਮੈਂ ਅੱਖਾਂ 'ਚ ਵਿਰਾਗ ਲੈ ਕੇ ਆਖਿਆ ਧੀਏ ਸਿੱਖੀ ਲੈ ਕੇ ਆਇਆ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਲੈ ਕੇ ਆਇਆ ਹੋਰ ਨਹੀਂ ਕੁਝ ਲੈ ਕੇ ਆਇਆ ਕਹਿੰਦਾ ਸਾਰਾ ਟੱਬਰ ਅਸੀਂ ਰੋਈਏ ਘਰ ਵਾਲੀ ਤੇ ਖੁਸ਼ ਹੋਣਾ ਹੀ ਸੀ ਕਹਿੰਦਾ ਗੁਰੂ ਨੇ ਕਿਰਪਾ ਕੀਤੀ ਮੇਰੀ ਘਰ ਵਾਲੀ ਕਹਿੰਦੀ ਹੁਣ ਤੁਹਾਡੀ ਉਡੀਕ ਸੀ ਆਉਂਦੇ ਐਤਵਾਰ ਨੂੰ ਕਹਿੰਦਾ ਸੀ ਘਰ ਦੇ ਚਾਰ ਜੀ ਤੇ ਚਾਰਾਂ ਨੇ ਹੀ ਅਮਰ ਸ਼ਕ ਲਿਆ ਬਾਕੀ ਤਿੰਨਾਂ ਨੇ ਵੀ ਮੈਂ ਤੇ ਸ਼ੱਕ ਹੀ ਆਇਆ ਸੀ ਉਹਨਾਂ ਵੀ ਅਮਰ ਸ਼ਕ ਲਿਆ ਕਹਿੰਦਾ ਮੇਰੀ ਧੀ ਨੇ ਪੁੱਛਿਆ ਸੀ papa ਕੀ ਲੈ ਕੇ ਆਇਓ ਤੇ ਮੈਂ ਆਪਣੀ ਜਵਾਨੋਂ ਕਿਹਾ ਸੀ ਧੀਏ ਗੁਰੂ ਦੀ ਸਿੱਖੀ ਲੈ ਕੇ ਆਇਆ ਕਹਿੰਦਾ ਖਾਲਸਾ ਜੀ ਅੱਜ 8 ਸਾਲ ਹੋ ਗਏ ਜੇ 8 ਸਾਲ ਸਾਡੇ ਪਰਿਵਾਰ ਦੇ ਚਾਰ ਜੀ ਤੇ ਕੋਈ ਨਿਤਨੇਮ ਤੋਂ ਬਿਨਾ ਘਰੋਂ ਨਹੀਂ ਜੇ ਨਿਕਲਦਾ ਖਾਲਸਾ ਜੀ ਇਹ ਖੇਡਾਂ ਭਰੋਸੇ ਦੀਆਂ ਜੇ ਭਰੋਸੇ ਦੀਆਂ ਗੁਰੂ ਜਦੋਂ ਕਿਰਪਾ ਕਰਦਾ ਨਾ ਖਾਲਸਾ ਜੀ ਫੇਰ ਨਹੀਂ ਬਿੰਦਾ ਉਹ ਮੈਂ ਕਿਹਦੀ ਜ਼ਿੰਦਗੀ ਬਦਲਣ ਲੱਗਾ ਕਿਹਦੇ ਤੇ ਕਿਰਪਾ ਕਰਨ ਲੱਗਾ ਤੇ ਕਈ ਕਹਿੰਦੇ ਆ ਵੀ ਬਾਬਾ ਜੋਰਾਵਰ ਸਿੰਘ ਤੇ ਫਤੇ ਸਿੰਘ ਤੇ ਸ਼ਹੀਦ ਹੋ ਗਏ ਮਾਂ ਗੁਜਰਕਾਰ ਸ਼ਹੀਦ ਹੋ ਗਈ ਪਰ ਗੁਰੂ ਦੀ ਝੂਰੀ 'ਚ ਮੈਂ ਆਪਣੀ ਭਾਵਨਾ ਨਾਲ ਬਚਨ ਕਰਨ ਲੱਗਾ ਖਾਲਸਾ ਜੀ ਸਰੀਰ ਕਰਕੇ ਹੀ ਗਿਆ ਸਰੀਰ ਕਰਕੇ ਕਦੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਰਦਾਸ ਕਰਕੇ ਵੇਖੀ ਉਹ ਬਾਬਾ ਜੋਰਾਵਰ ਸਿੰਘ ਫਤੇ ਸਿੰਘ ਮਾਂ ਗੁਜਰ ਕੌਰ ਅੱਜ ਵੀ ਰਹਾਣੀ ਰੂਪ ਵਿੱਚ ਦਰਸ਼ਨ ਦੇ ਕੇ ਨਿਹਾਲ ਕਰ ਦਿੰਦੇ ਆ